ਭਦੌੜ ਤੋਂ ਆਏ ਆ। ਮੇਰੇ ਭਰਾ ਬੁਗਲਾ ਸਿੰਘ ਜਿਹੜਾ ਇੱਥੇ ਸੇਵਾ ਨਿਭਾ ਰਿਹਾ ਪੂਰੀ, ਤੇ ਪ੍ਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ ਤੇ ਜੋ ਇਹਨਾਂ ਦੀ ਮਨੋਕਾਮਨਾ ਹੈ ਸਭ ਦੀਆਂ ਪੂਰੀਆਂ।
ਬਾਬਾ ਨੰਦ ਸਿੰਘ ਜੀ 82ਵੀਂ ਬਰਸੀ ਨੂੰ ਸਮਰਪਿਤ ਅਗਵਾੜ ਲੋਪੋ ਕਲਾਂ ਦੀਆਂ ਸਮੂਹ ਸੰਗਤਾਂ ਵੱਲੋਂ, NRI ਵੀਰਾਂ ਵੱਲੋਂ ਲੰਗਰ ਦਾ ਭੰਡਾਰਾ ਖੂਬ ਜੋਸ਼ ਖਰੋਸ਼ ਨਾਲ ਚੱਲ ਰਿਹਾ।
ਅੱਜ Jagraon ਦੇ ਵਿੱਚ ਅਸੀਂ ਪਹੁੰਚੇ ਹੈਗੇ ਆ, ਜਿੱਥੇ ਕਿ ਅਗਵਾੜ ਲੋਪੋ ਕਲਾਂ ਵੱਲੋਂ ਗੁਰਦੁਆਰਾ ਭੋਜ ਸਾਹਿਬ ਦੇ ਬਿਲਕੁਲ ਨਾਲ ਧੰਨ-ਧੰਨ ਬਾਬਾ ਨੰਦ ਸਿੰਘ ਜੀ ਜੋ 82ਵੀਂ ਬਰਸੀ ਦਾ ਸਮਾਗਮ ਨਾਨਕਸਰ ਠਾਠ ਵਿਖੇ ਚੱਲ ਰਿਹਾ ਹੈਗਾ। ਉਸ ਸੰਬੰਧ ਦੇ ਵਿੱਚ ਅੱਜ ਅਗਵਾੜ ਲੋਪੋ ਕਲਾਂ ਦੇ ਨਗਰ ਵੱਲੋਂ ਜੋ ਲੰਗਰ ਦਾ ਜੋ ਪੂਰਾ ਪ੍ਰੋਗਰਾਮ ਇੱਥੇ ਉਲੀਕਿਆ ਹੈਗਾ, ਜੋ ਸੰਗਤਾਂ ਆਉਂਦੀਆਂ ਹੈਗੀਆਂ ਉਹਨਾਂ ਨੂੰ ਲੰਗਰ ਛਕਾਇਆ ਜਾਂਦਾ ਹੈਗਾ, ਜੋ ਰਾਹਗੀਰ ਹੈਗੇ ਆ ਉਹ ਵੀ ਆ ਰਹੇ ਆ ਤੇ ਇੱਥੋਂ ਦੇ ਲੋਕ Jagraon ਦੇ ਤੇ ਆਸੇ-ਪਾਸੇ ਦੇ ਜੋ ਅਗਵਾੜ ਲੋਪੋ ਕਲਾਂ ਦੇ ਜੋ ਵਾਸੀ ਹੈਗੇ ਆ, ਉਹ ਵੀ ਲੰਗਰ ਛਕ ਰਹੇ ਹੈਗੇ ਆ, ਜੋ ਵੱਡਾ ਉਪਰਾਲਾ ਹੈਗਾ ਨਗਰ ਵੱਲੋਂ। ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਏ ਹੋਏ ਜਿੰਨੇ ਵੀ ਸਾਡੇ ਪ੍ਰਬੰਧਕ ਆ, ਕਮੇਟੀ ਵਾਲੇ ਮੈਂਬਰ ਆ, ਸਾਰਿਆਂ ਦਾ ਧੰਨਵਾਦ। ਜੀ ਆਇਆਂ ਆਖਦੇ ਆ ਚੈਨਲ ਵਾਲਿਆਂ ਦਾ, ਸਾਡੇ ਚਰਨ ਪਾਏ ਲੰਗਰ ਦੇ ਵਿੱਚ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ 82ਵੀਂ ਬਰਸੀ ਤੇ ਅਗਵਾੜ ਲੋਪੋ ਵੱਲੋਂ ਦੇਸੀ ਘਿਓ ਦੀਆਂ ਜਲੇਬੀਆਂ ਦੇ ਲੰਗਰ ਲਾਏ ਜਾਂਦੇ ਆ ਹਰ ਸਾਲ। ਸਾਰੇ ਹੀ ਪਿੰਡ ਦੇ ਸਹਿਯੋਗ ਨਾਲ ਮਟਰ ਪਨੀਰ, ਸ਼ਾਹੀ ਪਨੀਰ, ਮਲਾਈ ਕੋਫਤੇ ਦੇ ਲੰਗਰ ਲਾਏ ਜਾਂਦੇ ਆ। ਅਗਵਾੜ ਦੇ ਸਹਿਯੋਗ ਨਾਲ, ਜਿੰਨੇ ਵੀ ਪਿੰਡ ਦੇ ਸਹਿਯੋਗ ਆ, ਸਾਰੇ ਹੀ ਵੀਰਾਂ ਨੌਜਵਾਨਾਂ ਦੇ ਸਹਿਯੋਗ ਨਾਲ, ਵਿਦੇਸ਼ 'ਚ ਜਿਹੜੇ NRI ਵੀਰ ਬੈਠੇ ਆ, ਸਾਰੇ ਸਾਰੇ ਸੇਵਾ ਭੇਜਦੇ ਆ ਸਾਨੂੰ। ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ, ਜੀ ਆਇਆਂ ਆਖਦੇ ਆ ਸਾਰੇ ਵੀਰਾਂ ਦਾ ਤੇ ਚੈਨਲ ਵਾਲੇ ਵੀਰਾਂ ਨੂੰ ਜੀ ਆਇਆਂ ਧੰਨਵਾਦ ਆਖਦੇ ਆ।
ਠੀਕ ਹੈ ਜੀ, ਧੰਨਵਾਦ ਜੀ। ਆਪਾਂ ਲੰਗਰ ਨਾਲ ਤੁਹਾਡੀ ਜੋ ਲੋਕ ਹੈਗੇ ਆ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਵਾਈ ਹੈਗੀ ਆ।
ਰਵਿੰਦਰ ਕੌਰ ਵੀਰੇ, ਭਦੌੜ ਤੋਂ ਆਏ ਆ। ਮੇਰੇ ਭਰਾ ਬੁਗਲਾ ਸਿੰਘ ਜਿਹੜਾ ਇੱਥੇ ਸੇਵਾ ਨਿਭਾ ਰਿਹਾ ਪੂਰੀ, ਤੇ ਪ੍ਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ ਤੇ ਜੋ ਇਹਨਾਂ ਦੀ ਮਨੋਕਾਮਨਾ ਹੈ ਸਭ ਦੀਆਂ ਪੂਰੀਆਂ ਹੋਣ, ਹਨਾ। ਤੇ ਬਹੁਤ ਵਧੀਆ ਸੇਵਾ ਚੱਲ ਰਹੀ ਹੈ ਇੱਥੇ।
ਠੀਕ ਹੈ, ਹਾਂਜੀ ਮਾਤਾ।
ਅਗਵਾੜ ਲੋਪੋ ਬਹੁਤ ਇੱਥੇ ਭੰਡਾਰਾ ਚੱਲ ਰਿਹਾ ਹੈਗਾ। ਸਾਰੀ ਸੰਗਤ ਪਹੁੰਚੋ ਹੁੰਮ ਹੁੰਮਾ ਕੇ ਤੇ ਰਲ ਮਿਲ ਕੇ ਸਾਰਿਆਂ ਨੇ ਲੰਗਰ ਲਾਇਆ ਹੈਗਾ। ਬਾਬਾ ਜੀ ਦੀ ਬਰਸੀ ਤੇ ਪਹੁੰਚੇ ਆ ਜੀ।
ਧੰਨ ਧੰਨ ਬਾਬਾ ਨੰਦ ਸਿੰਘ ਦੀ 82ਵੀਂ ਬਰਸੀ, ਉਹਦੀ ਸਹਿਯੋਗ ਨਾਲ ਪੂਰੇ ਬਾਹਰ NRI ਵੀਰ ਔਰ ਨਗਰ ਨਿਵਾਸੀਆਂ ਦੀ ਸਹਿਯੋਗ ਨਾਲ ਇਹ 3 ਦਿਨ 24 ਤਰੀਕ ਤੋਂ 28 ਤਰੀਕ ਤੱਕ ਲੰਗਰ ਚੱਲ ਰਿਹਾ ਵਾ ਔਰ ਚੱਲਦਾ ਰਹੂਗਾ ਹਮੇਸ਼ਾ ਹੀ। ਜਦੋਂ ਵੀ ਬਰਸੀ ਆਊਗੀ ਇਸ ਤਰ੍ਹਾਂ ਹੀ ਚੱਲੂਗਾ। ਔਰ ਬਾਹਰੋਂ ਬਹੁਤ ਸਹਿਯੋਗ ਮਿਲ ਰਿਹਾ, ਨਗਰ ਵੱਲੋਂ ਵੀ ਬਹੁਤ ਸਹਿਯੋਗ ਮਿਲ ਰਿਹਾ। ਲੰਗਰ, ਪ੍ਰਸ਼ਾਦਾ, ਪਕੌੜੇ, ਬ੍ਰੈਡ, ਜਲੇਬੀ ਸਭ ਕੁਝ ਚੱਲਦਾ, ਦੇਸੀ ਘਿਓ ਦੀ ਜਲੇਬੀ ਚੱਲਦੀ ਆ, ਪੂਰੇ ਨਾਨ ਵੀ ਚੱਲਦੇ ਆ ਸੁਬਾਹ ਔਰ ਲੰਗਰ ਪੂਰਾ ਚੱਲਦਾ ਸ਼ਾਮ ਤੱਕ 8-9 ਵਜੇ ਤੱਕ ਜੀ। ਔਰ ਛਬੀਲ ਆ, ਗਰਮੀ ਆਈ ਤਾਂ ਛਬੀਲ ਵੀ ਅਸੀਂ ਲਾਵਾਂਗੇ, ਛਬੀਲ ਸਾਡਾ ਸਮਾਨ ਪਿਆ ਵਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਇਹ ਅਗਵਾੜ ਲੋਪੋ ਕਲਾਂ ਵੱਲੋਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਮੌਕੇ 2-3 ਸਾਲ ਤੋਂ ਲੰਗਰ ਚੱਲ ਰਿਹਾ, NRI ਵੀਰਾਂ ਦੇ ਸਹਿਯੋਗ ਦੇ ਨਾਲ, ਅਗਵਾੜ ਲੋਪੋ ਦੀ ਸਾਰੇ ਸਹਿਯੋਗ ਦੇ ਨਾਲ ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਉਪਰਾਲਾ, ਅੱਗੇ ਤੋਂ ਵੀ ਚੱਲਦਾ ਰਹੂਗਾ। ਅਸੀਂ NRI ਵੀਰਾਂ ਦੇ ਵੀ ਧੰਨਵਾਦੀ ਹਾਂ, ਸਾਰੇ ਨਗਰ ਦੇ ਵੀ ਧੰਨਵਾਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਦੀ 82ਵੀਂ ਬਰਸੀ ਨੂੰ ਸਮਰਪਿਤ ਅਗਵਾੜ ਲੋਪੋ ਕਲਾਂ ਦੀਆਂ ਸਮੂਹ ਸੰਗਤਾਂ ਵੱਲੋਂ, NRI ਵੀਰਾਂ ਵੱਲੋਂ ਲੰਗਰ ਦਾ ਭੰਡਾਰਾ ਖੂਬ ਜੋਸ਼ ਖਰੋਸ਼ ਨਾਲ ਚੱਲ ਰਿਹਾ ਹੈ। ਸਵੇਰੇ ਮੌਕੇ ਨਾਨ, ਬੂੰਦੀ, ਮਟਰ ਪਨੀਰ, ਸਬਜ਼ੀਆਂ, ਜਲੇਬੀਆਂ, ਗਰਮਾ ਜਲੇਬੀਆਂ ਨਾਲ ਸ਼ਿਕੰਜਵੀ ਦਾ ਭੰਡਾਰਾ ਖੂਬ ਚੱਲ ਰਿਹਾ।
ਤਸਵੀਰਾਂ ਦੇਖ ਰਹੇ ਹਾਂ, ਜਲੇਬੀਆਂ ਬਣ ਰਹੀਆਂ ਹੈਗੀਆਂ, ਉੱਧਰ ਬਾਈ ਜੀ ਲੱਗੇ ਹੈਗੇ ਆ, ਪੂਰਾ ਪ੍ਰਬੰਧ ਕਹਿ ਸਕਦੇ ਆ ਉਹ ਅਗਵਾੜ ਲੋਪੋ ਕਲਾਂ ਦੇ ਵਿੱਚ ਇਹ ਕੀਤਾ ਹੈਗਾ ਨਗਰ ਵੱਲੋਂ। ਕਹਿ ਸਕਦੇ ਆ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਹੈਗੇ ਆ ਤੇ ਸੇਵਾ ਚੱਲ ਰਹੀ ਹੈਗੀ ਆ। ਵੱਡਾ ਉਪਰਾਲਾ ਹੈਗਾ। ਤੁਸੀਂ ਵੇਖ ਰਹੇ ਹੋ Regular Ground 24 news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।
ਹਾਂਜੀ ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਬਲਵੀਰ ਜੀ, ਜਾਣਕਾਰੀ ਮਾੜੀ ਦਿਓ ਲੰਗਰ ਬਾਰੇ, ਕਦੋਂ ਤੋਂ ਸਟਾਰਟ ਕਰਿਆ ਹੈਗਾ?
ਅੱਜ 4 ਵਜੇ ਤੋਂ ਕੀਤਾ ਜੀ।
4 ਵਜੇ ਤੋਂ ਕੀਤਾ ਜੀ। ਕਾਹਦੇ ਸਬੰਧ ਚ ਕਰਿਆ ਜੀ ਤੁਸੀਂ ਇਹ?
ਬਾਬਾ ਨੰਦ ਸਿੰਘ ਦੀ ਬਰਸੀ ਦੀ।
ਅੱਛਾ ਜੀ, ਇਹ ਕਿਹੜੇ ਪਿੰਡ ਵੱਲੋਂ ਜੀ?
ਅਗਵਾੜ ਡਾਲਾ Jagraon ਜੀ।
ਅਗਵਾੜ ਡਾਲਾ Jagraon ਵੱਲੋਂ।
Jagraon.
ਕਿੰਨੇ ਦਿਨ ਚੱਲੂਗਾ ਜੀ?
ਇਹ 4 ਦਿਨ ਚੱਲੂਗਾ।
4 ਦਿਨ। ਤੇ ਲੰਗਰ ਦੇ ਵਿੱਚ ਕੀ ਕੀ ਮਤਲਬ ਸੰਗਤ ਨੂੰ ਦੇ ਰਹੇ ਜੀ?
ਛਬੀਲ ਦੂਜੀ ਬਰਫ ਵੀ ਹੋ ਜਾਂਦੀ ਹੈ, ਪਕੌੜੇ, ਬ੍ਰੈਡ ਪਕੌੜੇ ਹੋ ਜਾਂਦੇ ਆ।
ਹਾਂਜੀ।
ਤੇ ਬਾਕੀ ਲੰਗਰ ਹੋ ਜਾਂਦਾ।
ਠੀਕ ਹੈ ਜੀ। ਸੰਗਤਾਂ ਨੂੰ ਕੋਈ ਹੋਰ ਸੁਨੇਹਾ ਕੋਈ ਦੇਣਾ ਚਾਹੋ?
ਬਸ ਸੰਗਤਾਂ ਬਾਬਾ ਜੀ ਦੇ ਜਾਣ, ਸਕਦੀਆਂ ਜਾਣ।
ਅੱਛਾ, ਠੀਕ ਹੈ। ਹਾਂਜੀ ਬਾਈ।
ਹਾਂਜੀ ਵੀਰੇ।
ਬੋਲ ਦਿਓ।
ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਦਾ ਜੀ। ਇਹ ਬਾਬਾ ਨੰਦ ਸਿੰਘ ਜੀ ਦੀ ਬਰਸੀ ਦੀ ਪ੍ਰੋਗਰਾਮ 'ਚ ਅਸੀਂ ਲੰਗਰ ਲਾਇਆ ਜੀ ਇਹ ਪਕੌੜਿਆਂ ਦਾ, ਚਾਹ ਤੇ ਪਕੌੜਿਆਂ ਦਾ ਲੰਗਰ ਲਾਵਾਂਗੇ। ਬਾਕੀ ਕੱਲ੍ਹ ਨੂੰ ਵੀ ਤਿੰਨੇ ਦਿਨ ਚੱਲੂਗਾ ਜੀ, 24, 25, 26, 27 ਤੱਕ ਜੀ।
ਠੀਕ ਹੈ। ਕਿੰਨਾਂ ਦੇ ਸਹਿਯੋਗ ਵੱਲੋਂ ਹੁੰਦਾ ਜੀ?
ਇਹ ਅਗਵਾੜ ਡਾਲੇ ਤੋਂ ਨੌਜਵਾਨ ਸਭਾ ਤੋਂ ਸਾਰਿਆਂ ਤੋਂ ਰਲ ਕੇ ਜੀ।
ਠੀਕ, ਮਿਹਰਬਾਨੀ।